ਲੋ ਜੀ, ਆਪਾਂ ਨੇ ਲਾਇਆ ਮਨੀ ਪਲਾਂਟ, ਇਹ ਇਹ ਲਾਇਆ ਪਾਣੀ 'ਚ ਹਨਾ। ਇੰਨੇ ਦਿਨ ਹੋ ਗਏ ਲਗਾਏ ਨੂੰ ਤੇ ਹੁਣ ਲੱਗਦਾ ਹੋ ਗਿਆ। ਤਿੰਨ ਚਾਰ ਤਰੀਕ ਨੂੰ ਲਾਏ ਸੀ ਜੇ ਨੰਨੂ ਆਇਆ ਸੀ ਆਪਣਾ ਹਨਾ। ਆਹ ਹੁਣ ਫੁੱਟ ਰਿਹਾ ਦੇ ਥੋੜਾ ਥੋੜਾ, ਦੇਖੋ ਹਨਾ। ਇਹ ਕੱਢ ਲਈ ਟੂਸੇ, ਇਹਦੇ ਕੱਢੇ ਨਹੀਂ ਹਨਾ। ਪਾਣੀ ਨਾ ਬਦਲਦਾ, ਨਾਲੇ ਮੈਂ ਦੇਖਦੀ ਹਾਂ, ਦੇਖੋ। ਤੇ ਇਹ ਦੇਖੋ, ਜੜ੍ਹਾਂ ਵੀ ਨਿਕਲ ਆਈਆਂ, ਦੇਖੋ। ਵਾਹਿਗੁਰੂ ਵਾਹਿਗੁਰੂ ਜੀ ਦੀ ਕਿਰਪਾ ਨਾਲ ਹਨਾ। ਆਹ ਵਿੱਚ ਉਲਝਿਆ ਪਿਆ, ਤਿੰਨ ਟਾਹਣੀਆਂ ਸੀਗੀਆਂ। ਇਹ ਦੇਖੋ, ਇਹ ਨਿਕਲ ਆਈਆਂ ਹਨਾ। ਇੱਕ ਆਹ ਨਿਕਲ ਰਹੀ ਆ, ਦੇਖੋ ਅੰਗੂਠੇ ਕੋਲ ਬਰੀਕ ਜੀ। ਮੈਂ ਸਾਰੇ ਹੀ ਡੋਬਤਾ ਸੀਗਾ, ਇੰਨੇ ਦਿਨਾਂ ਦਾ ਤਾਂ ਉੱਠਿਆ ਨਹੀਂ, ਉੱਪਰੋਂ ਚੱਲ ਪਿਆ। ਹੁਣ ਮੈਂ ਲਾਊਂ ਇਹਨਾਂ ਦੇ ਮਿੱਟੀ 'ਚ ਲਾਊਂ। ਆਹ ਦੇਖੋ, ਆਹ ਕੱਚੇ 'ਚ ਉੱਠਿਆ, ਆਹ ਪੱਕਾ ਦੇਖੀ ਇੱਥੋਂ ਚੱਲਿਆ ਹੀ ਨਹੀਂ। ਇਹਨੂੰ ਵੀ ਤੋੜੂੰਗੀ ਹੁਣ। ਆਹ ਤੋੜਤਾ ਮੈਂ, ਇਹਨੂੰ ਤੋੜ ਹੀ ਦੇਣੀ, ਇੱਥੋਂ ਸਿੱਲ ਜੇ ਦਿੰਨੀ ਆ। ਇੱਧਰ ਆਹ ਉੱਪਰੋਂ ਨਿਕਲਿਆ, ਆਹ ਦੇਖੋ ਉੱਪਰੋਂ ਨਿਕਲਿਆ, ਹੇਠਾਂ ਤਾਂ ਨਿਕਲ ਹੀ ਨਹੀਂ ਰਿਹਾ। ਇਹ ਵੀ ਤੋੜ ਦੇਣੀ ਆ। ਇਹ ਆਹ ਦੇਖ, ਆਡੇ ਪਾ ਦੂੰ ਪਾਣੀ 'ਚ। ਆਹ ਨਿਕਲਿਆ, ਹੁਣ ਮੈਂ ਪਾਣੀ 'ਚ ਬਦਲਦਾ ਹਨਾ ਇਹਨੂੰ। ਇੰਨੇ ਪਾਣੀ 'ਚ ਬਦਲਦਾ ਨਹੀਂ ਆ, ਫੇਰ ਲਗਾਉਂਗੀ, ਉਹ ਕਰੂੰਗੀ, ਉਹਦੇ 'ਚ ਲਾਉਂਗੀ ਮਿੱਟੀ 'ਚ, ਗਮਲਿਆਂ 'ਚ। ਇਹਨਾਂ ਨੂੰ ਕਹੂੰਗੀ ਗਮਲੇ ਲਿਆ ਦਿਓ। ਇਹ ਪੱਤਾ ਟੁੱਟ ਗਿਆ ਵਿਚਾਰਾ ਹਨਾ, ਪਤਾ ਨਹੀਂ ਕਿੱਥੋਂ ਟੁੱਟ ਗਿਆ। ਸਾਰਾ ਨਿਕਲ ਰਿਹਾ ਟੂਸਾ। ਮੈਂ ਵੀ ਇਹ ਵੀ ਤੋੜਨ ਨੂੰ ਕਹਿੰਦੀ ਸੀ ਕੱਲ੍ਹ ਪਰਸੋਂ, ਮੈਂ ਕਿਹਾ ਆਹ ਚੀਜ਼ ਪੱਕੀ ਹੈ, ਇੱਥੋਂ ਤੋੜ ਦੂੰ ਹਨਾ। ਪਰ ਹੁਣ ਆਹ ਨਿਕਲ ਗਿਆ ਜੜ, ਜੜ ਨਿਕਲਿਆ ਹੀ, ਇਹ ਟੁੱਟ ਨਾ ਜਾਵੇ। ਆਹ ਤੋੜਤੀ ਇੱਥੋਂ ਟੂਸਾ ਤੇ ਇੱਥੋਂ ਦੇਖਦੀ ਹਾਂ ਜੇ ਨਿਕਲੂ। ਇੱਥੋਂ ਸਿੱਲਦੀ ਹਾਂ ਇਹਨਾਂ ਨੂੰ, ਸਿੱਲ ਕੇ ਪਾਉਣੀ ਆ ਵਿੱਚੋਂ। ਆਹ ਉਰੋਂ ਪੱਤਾ ਟੁੱਟ ਗਿਆ, ਇੱਥੋਂ ਟੁੱਟ ਗਿਆ। ਕਈ ਦਿਨ ਤਾਂ ਪੀਲੇ ਪੀਲੇ ਹੁੰਦੇ ਰਹੇ ਨੇ। ਆਹ ਵੀ ਫੁੱਟ ਰਿਹਾ ਦੇ, ਆਹ ਵੀ ਚੱਲ ਪਿਆ ਮਨੀ ਪਲਾਂਟ ਤੇ ਆਹ ਵੀ ਚੱਲ ਪਿਆ ਹਨਾ ਉੱਪਰੋਂ। ਆਹ ਪੱਤੇ ਚਲੋ ਇੰਨੇ ਸਿੱਲ ਕੇ ਉਰੋਂ ਉਰੋਂ ਦੇਖਦੀ ਹਾਂ ਜੇ ਉਖੜ ਗਿਆ। ਤੇ ਆਹ ਤੇ ਆਹ ਚੱਲ ਪਿਆ ਛੋਟਾ ਜਿਹਾ। ਆਹ ਇਹਨਾਂ ਨੂੰ ਪਾਣੀ 'ਚ ਦੱਬਦਾ ਨਹੀਂ ਹੁਣ ਮੈਂ ਐਵੇਂ ਸਾਰੇ। ਹੁਣ ਮੈਂ ਡੋਬਦਾ ਨਹੀਂ ਆ। ਪਹਿਲਾਂ ਮੈਂ ਇੰਨੇ ਕੁ ਰੱਖੇ ਵੇ ਸੀਗੇ, ਉੱਪਰੋਂ ਫੁੱਟਿਆ ਹੀ ਨਹੀਂ। ਹੁਣ ਮੈਂ ਇੱਕ ਦਿਨ ਕੀ ਕਰਿਆ, ਮੈਂ ਕਿਹਾ ਸਾਰੀ ਵਿੱਚ ਦੇਖ ਹੀ ਜਾਂਦੀ ਹਾਂ, ਜਾਂ ਤਾਂ ਖਰਾਬ ਹੀ ਹੋ ਜਾਊਗਾ ਹਨਾ, ਜਾਂ ਤਾਂ ਖਰਾਬ ਹੀ ਹੋ ਜਾਊਗਾ ਜਾਂ ਨਿਕਲ ਆਊ। ਹੁਣ ਨਾ ਮੈਂ ਸਾਰੇ ਐਵੇਂ ਡੋਬਤੇ, ਐਵੇਂ ਡੋਬਤਾ। ਉਹਦੇ ਨਾਲ ਹੀ ਇੱਕ ਤਾਂ ਨਿਕਲ ਆਈਆਂ ਜੜ੍ਹਾਂ ਦੇ ਹੇਠਾਂ, ਇੱਕ ਆਹ ਨਿਕਲਿਆ ਹੀ ਤੇ ਆਹ ਹਰਾ ਹੋ ਗਿਆ ਦੇਖੋ ਪਾਣੀ 'ਚ। ਉਹ ਡੋਬਣ ਨਾਲ ਇੱਕ ਆਹ ਟੂਸਾ ਨਿਕਲਿਆ ਆ, ਦੇਖੋ ਛੋਟਾ ਜਿਹਾ, ਧਿਆਨ ਨਾਲ ਪਤਾ ਲੱਗਦਾ ਚਿੱਟਾ ਤੀ ਆਹ ਚਿੱਟਾ ਚਿੱਟਾ ਛੋਟਾ ਛੋਟਾ ਇੱਥੋਂ ਜੜ ਤੀ। ਫਿਰ ਮੈਂ ਸਾਰੀ ਉਹ ਡੋਬਤੀ, ਇਹ ਵੀ ਡੋਬਦਾ ਨਹੀਂ ਹੁਣ। ਹੁਣ ਇਹ ਦੂਜੇ ਵੀ ਡੋਬਦਾ ਨਹੀਂ। ਆ ਵੀ ਸਾਰਾ ਡੋਬਤਾ ਸੀਗਾ। ਇਹਨੂੰ ਸਿੱਲਦੀ ਆ ਪਹਿਲਾਂ ਇੱਥੋਂ। ਆਹ ਤਾਂ ਬੇਕਾਰ ਆ, ਇੱਥੋਂ ਤਾਂ ਇੱਥੋਂ ਨਿਕਲਦਾ ਨਵੀਂ ਜਲਪ ਜਿਹੀ ਲੱਗੀ ਪਈ, ਇੱਥੋਂ ਤੋੜ ਹੀ ਦਿੰਦੀ ਆ। ਇਹਦੇ ਇੱਥੋਂ ਤੋੜ ਕੇ ਹੀ ਸੁੱਟ ਦਿੰਦੀ ਆ।
ਇੱਕ ਟਾਹਣੀ ਤੋੜਤੀ, ਪਤਾ ਨਹੀਂ ਵਿੱਚ ਲੰਘ ਗਈ ਹਨਾ। ਇੱਕ ਆਹ ਫੁੱਟ ਰਿਹਾ ਦੇ, ਇੱਥੋਂ ਵੀ ਸਿੱਲਦਾ ਨਹੀਂ ਆ, ਕਰ ਦੇਣਾ ਸਿੱਲਦੀਆਂ, ਦੇਖਦੀ ਹਾਂ ਫਿਰ। ਸਿੱਲ ਤਾਂ ਆਪਾਂ ਨੇ ਹਨਾ, ਇਹ ਤੋੜਤਾ ਟਾਹਣੀ, ਇਹ ਤੋੜਤੀ ਆ ਵੀ ਸਿੱਲ ਤਾਂ ਵੈਸੇ ਆ ਨਿਕਲ ਰਿਹਾ ਹਰਾ ਦੇ, ਇਹਨੂੰ ਵੀ ਵਿੱਚੇ ਡੋਬਦੀ ਆ। ਇੱਥੋਂ ਸਿੱਲ ਹੋਰ ਨਿਕਲਣਾ, ਹੋਰ ਨਿਕਲ ਜੂ ਉਰੋਂ, ਟੂਸਾ ਨਿਕਲ ਜੂ, ਇਹ ਸਾਰਾ ਹੀ ਡੋਬ ਦੇਣੀ ਇਹਦੇ ਵਿੱਚ। ਤੇ ਆਹ ਨਿਕਲ ਰਹੇ ਨੇ ਪੱਤੇ, ਟੁੱਟ ਗਿਆ ਪੱਤਾ, ਟੁੱਟ ਗਿਆ, ਇਹ ਤਾਂ ਪਹਿਲਾਂ ਹੀ ਟੁੱਟਿਆ ਚਲੋ ਹਨਾ। ਇੰਨੀ ਹਾਂ ਨਿਕਲ ਰਿਹਾ ਦੇਖੋ। ਹੁਣ ਇਹਨੂੰ ਡੋਬ ਦੇਣੀ ਆ ਵਿੱਚ ਹੀ, ਬਚਾ ਕੇ ਕਿਤੇ ਟੁੱਟ ਵੀ ਨਾ ਜਾਵੇ ਜੜ ਹਨਾ। ਸਾਰਾ ਹੀ ਡੋਬ ਦੇਣੀ ਆ, ਫਿਰ ਇੱਕ ਦਿਨ ਉਹ ਕਰੂੰਗੀ, ਉੱਪਰ ਦੀ ਪਾਣੀ ਪਾ ਦੂੰਗੀ ਹਨਾ। ਆਹ ਵੀ ਫੁੱਟ ਰਿਹਾ ਦੇਖੋ, ਆਹ ਵੀ ਫੁੱਟ ਰਿਹਾ ਹਨਾ। ਪਾਣੀ ਫਿਰ ਗਮਲਾ ਗਮਲੇ 'ਚ ਪਾ ਦਾਂਗੇ, ਬੱਚੇ ਆ ਜਾਣਗੇ ਲਿਆਉਣਗੇ ਜਿਹੇ ਜਿਹੇ ਲਿਆਉਣੇ ਨੇ। ਹੁਣ ਮੈਂ ਸਾਰੇ ਹੀ ਪਾਣੀ 'ਚ ਡੋਬਤਾ, ਪੱਤੇ ਖਰਾਬ ਹੋ ਗਏ, ਇਹ ਫਿਰ ਮੈਂ ਕੱਢ ਦੂੰਗੀ ਹਨਾ, ਤੋੜ ਦੇਣੀ ਇਹਨਾਂ ਨੂੰ ਪੱਤਿਆਂ ਨੂੰ। ਤੇ ਇਹਦੇ ਨਾਲੋਂ ਨਾ ਪਾਣੀ ਨਾਲੋਂ ਉਹਦੇ 'ਚ ਮਿੱਟੀ 'ਚ ਲਾਉਂਗੀ, ਦੇਖਦੀ ਹਾਂ ਅੱਬਲਾ ਤਾਂ ਅੱਜੇ ਨਹੀਂ ਫਿਰ ਕੱਲ੍ਹ ਕੁੱਲ੍ਹ ਨੂੰ ਦੇਖਦੇ ਹਾਂ ਹਨਾ। ਪੱਤੇ ਖਰਾਬ ਹੋ ਰਹੇ ਨੇ ਨਾ, ਤੋੜਤੇ ਮੈਂ ਪਹਿਲਾਂ ਵੀ ਤੋੜਤੇ ਸੀਗੇ। ਇੱਕ ਇਹ ਟਾਹਣੀ ਸਿੱਲੀ ਆ, ਸਿੱਲ ਕੇ ਵਿੱਚੇ ਸਿੱਟ ਦੇਣੀ ਆ, ਦੇਖਦੀ ਹਾਂ ਜੇ ਹੁਣ ਉਹ ਹੋ ਜੂ ਹਨਾ, ਵਿੱਚ ਦੱਬ ਦੇਣੀ ਆ। ਹੋ ਗਈ। ਪਾਣੀ ਨਾਲ ਉੱਬਲ ਵਿੱਚ ਨਹੀਂ ਜਾਂਦੀ ਨੀਚੇ ਨਾ, ਆਹ ਪਈ ਆ, ਇਹਦੇ ਉੱਤੇ ਦੀ ਪਾਣੀ ਪਾ ਦੇਣੇ ਆ। ਉਰੀ ਉਰੀ ਰੱਖ ਦੇਣੀ ਆ ਵੈਸੇ ਹੁਣ ਮੈਂ ਹਨਾ, ਉੱਥੇ ਭੁੱਲ ਜਾਂਦੀ ਆ ਕਈ ਵਾਰੀ, ਯਾਦ ਆ ਜਾਂਦਾ ਕਈ ਵਾਰੀ ਨਾ। ਉਰੇ ਸਾਹਮਣੇ ਰੱਖ ਦੇਣੀ ਨੇ, ਉਰੇ ਐਂ ਹੁੰਦਾ ਵੀ ਮੂੰਹ ਮਾਂ ਧੋਣੇ ਆ ਹਨਾ, ਤੇ ਉਹ ਨਾ ਹੋ ਜਾਵੇ, ਖਰਾਬ ਨਾ ਹੋ ਜਾਵੇ। ਆਹ ਪੱਤੇ ਜੇ ਤੋੜ ਕੇ ਬਾਹਰ ਰੱਖ ਦੇਣੀ ਆ, ਦੇਖੋ ਰੱਖਦਾ। ਪੂਰੀ ਹੱਥ ਧੋਂਦੇ ਨੇ ਨਾ, ਮੈਨੂੰ ਐਂ ਡਰ ਆ ਵੀ ਕਈ ਵਾਰੀ ਉਹ ਹੋ ਜਾਊਗਾ, ਹੱਥ ਧੋਂਦੇ ਨੇ ਨਾ, ਖਰਾਬ ਨਾ ਹੋ ਜਾਵੇ। ਚਲ ਇਹਨੂੰ ਵਿੱਚੇ ਕਰ ਦਿੰਦੀ ਹਾਂ, ਸਾਰੇ ਨੂੰ ਪਾਣੀ 'ਚ ਡੋਬ ਹੀ ਦਿੰਦੀ ਹਾਂ ਐਵੇਂ ਹਨਾ, ਫਿਰ ਦੇਖੂੰਗੀ। ਚਲੋ ਸਾਰਾ ਪਾਣੀ 'ਚ ਡੋਬ ਹੀ ਦਿੰਦੀ ਹਾਂ। ਦੇਖੋ ਡੋਬ ਕੇ ਫਿਰ ਦੇਖਦੇ ਹਾਂ ਇੱਕ ਅੱਧੇ ਦਿਨ ਤੱਕ ਫੁੱਟ ਰਿਹਾ, ਜੜ੍ਹਾਂ ਫੁੱਟ ਰਹੀਆਂ ਨੇ। ਤੇ ਉਰੋਂ ਟਾਹਣੀ ਵੱਢ ਕੇ ਦੁਬਾਰੇ ਆਹ ਫੁੱਟ ਰਿਹਾ, ਇੱਥੋਂ ਵੀ ਫੁੱਟ ਗਿਆ ਜੇ ਨਾ, ਫਿਰ ਅੱਡ ਅੱਡ ਲਾ ਦੂੰਗੀ ਉਹਦੇ 'ਚ, ਸੀਸੀਆਂ 'ਚ ਜਾਂ ਗਮਲੇ 'ਚ ਲਾਉਂਗੀ, ਉਹਦੇ 'ਚ ਪਾਣੀ 'ਚ ਦੁਬਾਰੇ ਲਾਉਂਗੀ। ਚਲੋ ਪਾਣੀ 'ਚ ਪਾਤਾ, ਹੁਣ ਉੱਧਰ ਰੱਖ ਦਈਏ। ਆਹ ਕੂੜਾ ਸੁੱਟਦੀ ਹਾਂ ਫਿਰ। ਦੇਖੋ ਕੱਢਦਾ ਬਾਹਰ ਕੂੜਾ ਪੱਤੇ।
ਲੋ ਜੀ ਵਾਹਿਗੁਰੂ ਜੀ, ਇੱਧਰ ਆਪਾਂ ਨੇ ਸਬਜ਼ੀ ਕੱਟ ਲਈ ਆ। ਸਬਜ਼ੀ ਆਪਾਂ ਜੋ ਬਣਾਵਾਂਗੇ ਪੇਠੇ ਦੀ, ਤੇ ਵਿੱਚ ਪਿਆਜ਼ ਕੱਟ ਲਏ, ਵਿੱਚ ਆਲੂ ਕੱਟ ਲਏ, ਕੱਟ ਕੇ ਧੋ ਕੇ ਸਮਾਰ ਕੇ ਰੱਖਤੀ ਆਪਾਂ ਨੇ ਸਬਜ਼ੀ। ਤੇ ਇਹਦੇ 'ਚ ਪਾ ਲਿਆ ਆਪਾਂ ਨੇ ਤੇਲ। ਹੁਣ ਤੇਲ ਪਾ ਕੇ ਪਹਿਲਾਂ ਫਿਰ ਪਾ ਲਿਆ ਜੀਰਾ ਇਹਦੇ ਵਿੱਚ। ਤੇ ਲੋ ਜੀ, ਜੀਰਾ ਭੁੱਜ ਗਿਆ ਏ। ਹੁਣ ਆਪਾਂ ਲੋ ਜੀ ਇਹਦੇ ਵਿੱਚ ਪਾ ਦਈਏ ਹੁਣ ਆਪਾਂ ਸਬਜ਼ੀ। ਸਬਜ਼ੀ ਆਪਾਂ ਪਹਿਲਾਂ ਕੱਟ ਕੇ ਰੱਖਤੀ ਸੀਗੀ, ਪਾਣੀ ਨੁੱਚੜ ਗਿਆ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹਦੇ 'ਚ ਸਬਜ਼ੀ ਪਾ ਕੇ ਤੇ ਮਿਕਸ ਕਰ ਦਈਏ ਇਹਨੂੰ, ਰਲਾ ਦਈਏ ਹੁਣ ਚੰਗੀ ਤਰ੍ਹਾਂ। ਤੇ ਸਾਜਰੇ ਸਾਜਰੇ ਫਿਰ ਬੇਟਾ ਆਊਗਾ, ਫਿਰ ਰੋਟੀ ਖਾ ਲੈਂਦਾ, ਸਬਜ਼ੀ ਬਣ ਜੂਗੀ ਨਾ ਫਿਰ ਸਾਜਰੇ, ਤੇ ਬੇਟਾ ਆ ਜੂਗਾ ਤੇ ਖਾ ਲੂਗਾ। ਫਿਰ ਮੈਨੂੰ ਐ ਨਹੀਂ ਹੋਊਗਾ ਵੀ ਕਾਹਦੇ ਨਾਲ ਖਾਊ ਵਿਚਾਰਾ ਜਵਾਕ। ਤੇ ਇਹਦੇ 'ਚ ਪਾ ਦਈਏ ਹੁਣ ਨੂਣ, ਤੇ ਪਾ ਦਈਏ ਹਲਦੀ, ਤੇ ਪਾ ਦਈਏ ਮਿਰਚ। ਮਿਰਚ ਪਾ ਕੇ ਇਹਨੂੰ ਮਿਕਸ ਕਰ ਦਈਏ ਹੁਣ, ਰਲਾ ਦਈਏ ਹੁਣ ਆਪਾਂ। ਤੇ ਡੱਬੇ ਫਿਰ ਚੱਕਦੀ ਹਾਂ ਮੈਨੇ, ਪਹਿਲਾਂ ਕੜਸੀ ਫੇਰਦਾ ਇਹਨੂੰ ਚੰਗੀ ਤਰ੍ਹਾਂ ਰਲਾ ਦਾ, ਮਿਕਸ ਕਰਦਾ ਰੱਖ ਕੇ। ਗਰਮੀ ਬੜੀ ਅੱਜ। ਤੇ ਇੱਧਰ ਮੈਂ ਟਾਕੀਆਂ ਖੋਲ੍ਹੀਆਂ ਨੇ, ਉੱਧਰ ਹਵਾ ਆਉਂਦੀ ਆ, ਫਿਰ ਵੀ ਟਾਕੀਆਂ ਖੋਲ੍ਹੀਆਂ। ਹਵਾ ਤਾਂ ਕਿਹੜੀ ਆਉਂਦੀ, ਗਰਮੈਸ਼ ਬਹੁਤ ਹੋਈ ਪਈ ਆ, ਬੱਦਲ ਬਹੁਤ ਹੋਇਆ ਪਿਆ। ਤੇ ਇਹਦੇ ਕਰਕੇ ਨਾ ਮੈਂ ਟਾਕੀਆਂ ਖੋਲ੍ਹ ਲਈਆਂ। ਮੈਂ ਕਿਹਾ ਹੁਣ ਹੀ ਤੜਕਾ ਲਾ ਕੇ ਰੱਖ ਦਿੰਦੀ ਹਾਂ ਤੇ ਸਬਜ਼ੀ ਆਪਣੀ ਰਿੱਝ ਜੂਗੀ, ਫਿਰ ਮੈਨੂੰ ਟੈਨਸ਼ਨ ਨਹੀਂ ਹੋਊਗੀ। ਮੈਂ ਸਵੇਰੇ ਕੰਮ ਨਿਬੇੜ ਕੇ ਝਾੜੂ ਪੋਚੇ ਦਾ, ਮੈਂ ਕਿਹਾ ਤੜਕਾ ਲਗਾ ਦਿੰਦੀ ਹਾਂ। ਹੁਣੇ ਬੈਠੀ ਸੀਗੀ ਫਰੀ, ਮੈਂ ਤੜਕਾ ਲਗਾ ਕੇ ਨਿਰਜੂਗੀ ਸਬਜ਼ੀ। ਚਲੋ ਬੇਟਾ ਚਾਹੇ ਦੋ ਵਜੇ ਆਵੇ, ਤਿੰਨ ਵਜੇ ਜਦ ਆਊ ਵਧੀਆ। ਤੇ ਆਪਾਂ ਤੜਕਾ ਲਗਾ ਕੇ ਰੱਖਤਾ ਤੇ ਹੁਣ ਰੱਖ ਦਈਏ ਡੱਬੇ ਇੱਧਰ ਆਪਾਂ। ਤੇ ਲਓ ਜੀ, ਡੱਬੇ ਰੱਖਦਾ।
ਚਲੋ ਜੀ, ਸਬਜ਼ੀ ਆਪਣੀ ਬਣ ਗਈ ਪੇਠੇ ਦੀ। ਸਬਜ਼ੀ ਅੱਜ ਆਪਾਂ ਬਣਾਈ ਆ ਪੇਠਾ। ਹੁਣ ਪਾਉਣੇ ਆਪਾਂ ਰੋਟੀ। ਤੇ ਲੋ ਜੀ, ਇੱਧਰ ਪਾ ਲਈ, ਇੱਧਰ ਪਾ ਲਿਆ ਮੱਖਣ ਗਰਮਾ ਗਰਮ, ਇੱਧਰ ਪਾ ਲਿਆ ਦਹੀਂ ਤੇ ਇਹਨਾਂ ਨੂੰ ਢੱਕ ਦਿੰਦੇ ਹਾਂ ਹੁਣ ਆਪਾਂ ਸਬਜ਼ੀ।
ਚਟਣੀ ਲੈ ਲਈਏ।